ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਭਾਦੋਂ ਦੀ ਸੰਗਰਾਂਦ ਆਉਣ ਵਾਲੀ ਹੈ ਜੀ, ਤੇ ਉਸ ਦਿਨ ਜੇਕਰ ਤੁਸੀਂ ਗੁਰਦੁਆਰਾ ਸਾਹਿਬ ਜਾ ਕੇ ਇਹ ਇੱਕ ਕੰਮ ਕਰ ਲੈਂਦੇ ਹੋ ਤਾਂ ਤੁਹਾਡੀ ਕੋਈ ਵੱਡੀ ਤੋਂ ਵੱਡੀ ਇੱਛਾ ਪੂਰੀ ਹੋ ਜਾਵੇਗੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਪਰਮਾਤਮਾ ਜੀ ਦੀ ਮਿਹਰ ਭਰੀ ਨਿਗਾਹ ਹਮੇਸ਼ਾ ਦੇ ਲਈ ਤੁਹਾਡੇ ਤੇ ਤੁਹਾਡੇ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ। ਤੇ ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਵੀ ਇਹੀ ਹੈ ਜਿਸ ਬਾਰੇ ਅਸੀਂ ਗੱਲ ਕਰਾਂਗੇ ਜੀ ਕਿ ਭਾਦੋਂ ਮਹੀਨੇ ਦੀ ਸੰਗਰਾਂਦ ਆਉਣ ਵਾਲੀ ਹੈ ਤੇ ਇਸ ਦਿਨ ਕਿਹਾ ਜਾਂਦਾ ਹੈ ਕਿ ਜੇਕਰ ਗੁਰੂ ਘਰ ਦੇ ਵਿੱਚ ਜਾ ਕੇ ਇਹ ਅਸੀਂ ਇੱਕ ਨਿੱਕਾ ਜਿਹਾ ਕੰਮ ਕਰ ਲੈਂਦੇ ਹਾਂ ਤਾਂ ਵੇਖ ਲੈਣਾ ਕਿ ਤੁਹਾਡੇ ਮਨ ਦੀਆਂ ਸਾਰੀਆਂ ਹੀ ਇੱਛਾਵਾਂ ਦੀ ਪੂਰਤੀ ਹੋ ਜਾਵੇਗੀ। ਗੁਰੂ ਗ੍ਰੰਥ ਸਾਹਿਬ ਜੀ ਦੀ ਕਿਰਪਾ ਹਮੇਸ਼ਾ ਲਈ ਤੁਹਾਡੇ ਤੇ ਤੁਹਾਡੇ ਪਰਿਵਾਰ ਤੇ ਬਣ ਜਾਵੇਗੀ। ਸਾਧ ਸੰਗਤ ਜੀ, ਜਦੋਂ ਵੀ ਆਪਾਂ ਸੰਗਰਾਂਦ ਵਾਲੇ ਦਿਨ ਗੁਰੂ ਘਰੇ ਜਾਂਦੇ ਹਾਂ ਤਾਂ ਗੁਰੂ ਘਰ ਜਾ ਕੇ ਮੱਥਾ ਟੇਕਣ ਤੋਂ ਬਾਅਦ ਕਿਹੜਾ ਕੰਮ ਹੈ ਜੋ ਸਾਨੂੰ ਹਮੇਸ਼ਾ ਹੀ ਕਰ ਲੈਣਾ ਚਾਹੀਦਾ ਹੈ? ਜੇਕਰ ਉਹ ਕੰਮ ਆਪਾਂ ਕਰਦੇ ਹਾਂ ਤਾਂ ਵਾਹਿਗੁਰੂ ਅਕਾਲ ਪੁਰਖ ਜੀ ਆਪ ਹੀ ਸਾਡੇ ਨਾਲ ਸਹਾਈ ਹੋ ਜਾਣਗੇ। ਸਾਡਾ ਫਿਰ ਕੋਈ ਵੀ ਕੰਮ ਨਹੀਂ ਅਟਕੇਗਾ ਤੇ ਨਾ ਹੀ ਕੋਈ ਕੰਮ ਰੁਕ ਜਾਵੇਗਾ ਤੇ ਨਾ ਹੀ ਸਾਡੇ ਮਨ ਦੀ ਕੋਈ ਇੱਛਾ ਜਿਹੜੀ ਹੈ ਉਹ ਸਮੇਂ ਤੋਂ ਪੂਰੀ ਜਿਹੜੀ ਨਹੀਂ ਸੀ ਹੋ ਰਹੀ ਉਹ ਪੂਰੀ ਹੋ ਜਾਵੇਗੀ। ਕੋਈ ਵੀ ਇੱਛਾ ਸਾਡੀ ਅਧੂਰੀ ਨਹੀਂ ਰਹਿ ਜਾਵੇਗੀ। ਸਾਡੇ ਗੁਰੂ ਨਾਨਕ ਪਾਤਸ਼ਾਹ ਜੀ ਜ਼ਰੂਰ ਪੂਰੀ ਕਰ ਦੇਣਗੇ। ਤਾਂ ਉਹ ਕਿਹੜਾ ਕੰਮ ਹੈ ਜੀ ਤੇ ਕਿਸ ਤਰੀਕੇ ਦੇ ਨਾਲ ਕਰਨਾ ਹੈ, ਇਸ ਸੰਬੰਧੀ ਅਸੀਂ ਸਾਰੀ ਹੀ ਗੱਲਬਾਤ ਤੁਹਾਡੇ ਨਾਲ ਵੀਡੀਓ ਦੇ ਰਾਹੀਂ ਸਾਂਝੀ ਕਰਨ ਵਾਲੇ ਹਾਂ ਜੀ। ਇਸ ਕਰਕੇ ਸਾਧ ਸੰਗਤ ਜੀ, ਹੱਥ ਜੋੜ ਕੇ ਬੇਨਤੀ ਹੈ ਜੀ ਕਿ ਵੀਡੀਓ ਨੂੰ ਪੂਰਾ ਹੀ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ, ਕਿਉਂਕਿ ਅੱਧੀ ਤੇ ਅਧੂਰੀ ਗੱਲ ਕਦੇ ਵੀ ਸਮਝ ਨਹੀਂ ਆਉਂਦੀ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਜੋ ਗੱਲਬਾਤ ਕਰਨ ਵਾਲੇ ਹਾਂ ਜੀ, ਇਹ ਇੱਕ ਕੰਮ ਸਾਡੀ ਤਾਂ ਜ਼ਿੰਦਗੀ ਹੀ ਬਦਲ ਸਕਦਾ ਹੈ। ਸਾਡੀ ਕੋਈ ਨਾ ਕੋਈ ਵੱਡੀ ਤੋਂ ਵੱਡੀ ਇੱਛਾ ਪੂਰੀ ਹੋ ਸਕਦੀ ਹੈ ਜਾਂ ਸਾਡੇ ਕੋਈ ਵੱਡੇ ਕੰਮ ਜਿਹੜੇ ਕਾਫੀ ਸਮੇਂ ਤੋਂ ਰੁਕੇ ਹੋਏ ਸਨ ਉਹ ਵੀ ਸੰਪੂਰਨ ਹੋ ਜਾਣਗੇ। ਤਾਂ ਵੇਖੋ ਸਾਧ ਸੰਗਤ ਜੀ, ਜਿਸ ਤਰ੍ਹਾਂ ਆਪਾਂ ਪਹਿਲਾਂ ਵੀ ਤੁਹਾਨੂੰ ਬੇਨਤੀ ਕਰਦੇ ਹੁੰਦੇ ਹਾਂ ਕਿ ਸਾਡੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਜਦੋਂ ਵੀ ਕਿਸੇ ਉੱਪਰ ਮਿਹਰ ਕਰਨੀ ਹੋਵੇ ਜਾਂ ਆਪਣੀ ਕਿਰਪਾ ਹੀ ਵਰਸਾਉਣੀ ਹੋਵੇ ਤਾਂ ਉਹ ਆਪ ਸਾਨੂੰ ਸੱਦੇ ਭੇਜਦੇ ਹਨ। ਉਹ ਸਾਡੀ ਜ਼ਿੰਦਗੀ ਦੇ ਵਿੱਚ ਕੋਈ ਨਾ ਕੋਈ ਅਜਿਹਾ ਇਨਸਾਨ ਭੇਜ ਦਿੰਦੇ ਹਨ ਜਾਂ ਸਾਡੀ ਜ਼ਿੰਦਗੀ ਦੇ ਵਿੱਚ ਕੋਈ ਅਜਿਹੀ ਘਟਨਾ ਵਾਪਰ ਜਾਂਦੀ ਹੈ ਜਾਂ ਕੋਈ ਅਜਿਹਾ ਦੁੱਖ ਆ ਜਾਂਦਾ ਹੈ ਜਾਂ ਸਾਨੂੰ ਕੋਈ ਅਜਿਹੀ ਠੋਕਰ ਵੱਜਦੀ ਹੈ ਜਿਸ ਦੇ ਨਾਲ ਸਾਡਾ ਮਨ ਉਸ ਵਾਹਿਗੁਰੂ ਅਕਾਲ ਪੁਰਖ ਜੀ ਦੇ ਚਰਨਾਂ ਦੇ ਨਾਲ ਹਮੇਸ਼ਾ ਦੇ ਲਈ ਜੁੜ ਜਾਂਦਾ ਹੈ ਤੇ ਸਾਡੀ ਜ਼ਿੰਦਗੀ ਦੇ ਵਿੱਚ ਫਿਰ ਵੱਡੇ ਵੱਡੇ ਬਦਲਾਵ ਹੋਣੇ ਸ਼ੁਰੂ ਹੋ ਜਾਂਦੇ ਹਨ।
ਸਾਡੀ ਜ਼ਿੰਦਗੀ ਤਾਂ ਫਿਰ ਬਦਲਣੀ ਸ਼ੁਰੂ ਹੋ ਜਾਂਦੀ ਹੈ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦਾ ਇੱਕ ਸਿਧਾਂਤ ਹੈ ਜੀ ਕਿ ਜੋ ਵੀ ਮਨੁੱਖ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਵੱਲ ਇੱਕ ਵਾਰ ਵੀ ਮੂੰਹ ਕਰ ਲੈਂਦਾ ਹੈ, ਇੱਕ ਕਦਮ ਵੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਵੱਲ ਵਧਾ ਲੈਂਦਾ ਹੈ, ਤਾਂ ਪਰਮਾਤਮਾ ਜੀ ਆਪ ਲੱਖਾਂ ਕਰੋੜਾਂ ਕਦਮ ਚੱਲ ਕੇ ਫਿਰ ਉਸ ਦੀ ਬਾਂਹ ਫੜ ਲੈਂਦੇ ਹਨ। ਪਰਮਾਤਮਾ ਜੀ ਉਹਨਾਂ ਦੇ ਉੱਪਰ ਕਿਰਪਾ ਕਰ ਦਿੰਦੇ ਹਨ। ਪਰਮਾਤਮਾ ਜੀ ਫਿਰ ਉਹਨਾਂ ਨੂੰ ਸਾਰੀਆਂ ਹੀ ਖੁਸ਼ੀਆਂ ਬਖਸ਼ ਦਿੰਦੇ ਹਨ। ਸਾਧ ਸੰਗਤ ਜੀ, ਜਿਹੜੇ ਲੋਕ ਗੁਰੂ ਵੱਲ ਮੂੰਹ ਕਰਦੇ ਹਨ, ਉਹ ਕਿਸੇ ਵੀ ਤਰੀਕੇ ਦੇ ਨਾਲ ਕਰਨ, ਚਾਹੇ ਬਦੋ ਬਦੀ ਕਰਨ ਤੇ ਚਾਹੇ ਰੀਤੀ ਰਿਵਾਜ ਅਨੁਸਾਰ ਹੀ ਭਾਵੇਂ ਗੁਰਦੁਆਰਾ ਸਾਹਿਬ ਮੱਥਾ ਟੇਕਣ ਦੇ ਲਈ ਜਾਣ ਜਾਂ ਗੁਰਬਾਣੀ ਪੜ੍ਹਨੀ ਹੀ ਸ਼ੁਰੂ ਕਰ ਦੇਣ। ਕਹਿਣ ਤੋਂ ਭਾਵ ਹੈ ਕਿ ਬਾਣੀ ਦਾ ਕੋਈ ਵੀ ਭਾਵੇਂ ਇੱਕ ਸ਼ਬਦ ਜਾਂ ਪੰਕਤੀ ਹੀ ਸਾਡੇ ਕੰਨਾਂ ਵਿੱਚ ਪੈ ਜਾਵੇ ਤਾਂ ਸਾਡਾ ਜੀਵਨ ਹੀ ਸੁਧਰ ਸਕਦਾ ਹੈ। ਜੇਕਰ ਚਾਹੇ ਤੁਸੀਂ ਲੋਕ ਵਿਖਾਵੇ ਲਈ ਹੀ ਭਾਵੇਂ ਗੁਰੂ ਘਰ ਜਾਣਾ ਸ਼ੁਰੂ ਕਰ ਦਿੰਦੇ ਹੋ, ਪਰ ਆਪਾਂ ਗੁਰੂ ਘਰ ਜਾਣਾ ਜ਼ਰੂਰ ਸ਼ੁਰੂ ਕਰਨਾ ਹੈ। ਗੁਰੂ ਦੇ ਦਰਸ਼ਨ ਕਰਨੇ ਸ਼ੁਰੂ ਕਰ ਦੇਣੇ ਹਨ। ਸਾਡੀ ਜ਼ਿੰਦਗੀ ਦੇ ਵਿੱਚ ਵੇਖ ਲੈਣਾ ਬਦਲਾਵ ਹੋਣਾ ਲਾਜ਼ਮੀ ਹੋ ਜਾਵੇਗਾ। ਇਸ ਕਰਕੇ ਇੱਕ ਤਾਂ ਤੁਸੀਂ ਬਾਣੀ ਪੜ੍ਹਨੀ ਹੈ ਜੀ, ਦੂਸਰਾ ਤੁਸੀਂ ਗੁਰੂ ਘਰ ਜਾਣਾ ਹੈ। ਗੁਰੂ ਘਰ ਜਾ ਕੇ ਆਪਣੇ ਹਾਜ਼ਰ ਨਾਜ਼ਰ ਗੁਰੂ ਨਾਨਕ ਪਾਤਸ਼ਾਹ ਜੀ ਦੇ ਦਰਸ਼ਨ ਦੀਦਾਰੇ ਕਰਨੇ ਹਨ, ਦਸਾਂ ਪਾਤਸ਼ਾਹੀਆਂ ਦੀ ਜੋਤ ਦੇ ਦਰਸ਼ਨ ਕਰਨੇ ਹਨ ਕਿ ਜਦੋਂ ਵੀ ਪਰਮਾਤਮਾ ਦੇ ਦਰਸ਼ਨ ਕਰੋ, ਉਹਨਾਂ ਦੇ ਸਨਮੁਖ ਹੋ ਕੇ ਆਪ ਅਰਦਾਸ ਕਰਨੀ ਹੈ। ਹਾਲਾਂਕਿ ਆਪਾਂ ਪਾਠੀ ਸਿੰਘਾਂ ਤੋਂ ਵੀ ਅਰਦਾਸ ਕਰਵਾਉਂਦੇ ਹੀ ਰਹਿੰਦੇ ਹਾਂ, ਚਲੋ ਉਹ ਵੀ ਵੈਸੇ ਵਧੀਆ ਗੱਲ ਹੈ, ਪਰ ਆਪਾਂ ਗੁਰਮਤਿ ਦੇ ਅਨੁਸਾਰ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਕੇ ਰੁਮਾਲਾ ਸਾਹਿਬ ਵੀ ਜੇਕਰ ਲੈ ਕੇ ਜਾਂਦੇ ਹਾਂ, ਇਸ ਤਰੀਕੇ ਦੇ ਨਾਲ ਅਰਦਾਸ ਕਰਵਾਉਂਦੇ ਹਾਂ, ਇਹ ਵੀ ਚੰਗੀ ਗੱਲ ਹੈ। ਪਰ ਇੱਕ ਗੱਲ ਹਮੇਸ਼ਾ ਯਾਦ ਰੱਖਿਓ ਕਿ ਜੇ ਅਰਦਾਸ ਖੁਦ ਕੀਤੀ ਜਾਵੇ ਤਾਂ ਜਲਦੀ ਪ੍ਰਵਾਨ ਹੋ ਜਾਵੇਗੀ, ਕਿਉਂਕਿ ਅਰਦਾਸ ਦਾ ਭਾਵ ਆਪਣੇ ਵਾਹਿਗੁਰੂ ਅਕਾਲ ਪੁਰਖ ਜੀ ਦੇ ਨਾਲ ਅਸੀਂ ਆਪ ਜਿੰਨਾ ਬਿਹਤਰ ਕਰ ਸਕਦੇ ਹਾਂ, ਓਨੀਆਂ ਭਾਵਨਾਵਾਂ ਦੇ ਨਾਲ ਸਾਡੀ ਕੋਈ ਅਰਦਾਸ ਨਹੀਂ ਕਰ ਸਕਦਾ। ਆਪਣਾ ਦੁੱਖ, ਆਪਣਾ ਦਰਦ, ਆਪਣੇ ਦਿਲ ਦੀ ਤੜਫ ਆਪਣੇ ਵਾਹਿਗੁਰੂ ਅਕਾਲ ਪੁਰਖ ਜੀ ਦੇ ਨਾਲ ਸਾਂਝੀ ਕਰਨੀ ਹੁੰਦੀ ਹੈ। ਜੋ ਵੀ ਸਾਡੇ ਦਰਦ, ਜੋ ਵੀ ਸਾਡੀ ਦੁੱਖ ਤਕਲੀਫ ਹੈ, ਜੋ ਵੀ ਸਾਡੀ ਇੱਛਾ ਹੈ, ਉਹ ਸਾਡੇ ਨਾਲੋਂ ਵਧੀਆ ਤਰੀਕੇ ਦੇ ਨਾਲ ਹੋਰ ਕੋਈ ਵੀ ਨਹੀਂ ਜਾਣ ਸਕਦਾ। ਇਹ ਆਪਣੇ ਗੁਰੂ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਸਾਡੇ ਨਾਲੋਂ ਵਧੀਆ ਤਰੀਕੇ ਦੇ ਨਾਲ ਕੋਈ ਵੀ ਸ਼ੁੱਧ ਭਾਸ਼ਾ ਦੇ ਵਿੱਚ ਗੱਲ ਹੀ ਨਹੀਂ ਕਰ ਸਕਦਾ। ਇਸ ਕਰਕੇ ਆਪਣੀ ਅਰਦਾਸ ਪਰਮਾਤਮਾ ਜੀ ਦੇ ਅੱਗੇ ਆਪ ਹੀ ਜ਼ਰੂਰ ਕਰਿਆ ਕਰੋ। ਇਹ ਚੀਜ਼ ਮਨ ਦੇ ਵਿੱਚ ਬਿਲਕੁਲ ਨਾ ਰੱਖਿਆ ਕਰੋ ਕਿ ਮੈਨੂੰ ਤਾਂ ਅਰਦਾਸ ਕਰਨੀ ਹੀ ਨਹੀਂ ਆਉਂਦੀ, ਕਿਉਂਕਿ ਪਹਿਲਾਂ ਵੀ ਬੇਨਤੀ ਕਰਦੇ ਹਾਂ ਜੀ ਕਿ ਅਰਦਾਸ ਸਿਰਫ ਸਾਡੇ ਮਨ ਦੀ ਆਵਾਜ਼ ਹੁੰਦੀ ਹੈ।
ਇਹ ਜੋ ਗੱਲਾਂ ਹਨ, ਅਸੀਂ ਪਰਮਾਤਮਾ ਦੇ ਨਾਲ ਖੁਦ ਕਰਦੇ ਹਾਂ, ਆਪਣੇ ਦਿਲ ਦਾ ਹਾਲ ਦੱਸਦੇ ਹਾਂ, ਦਰਦ ਦੱਸਦੇ ਹਾਂ। ਇਸ ਕਰਕੇ ਜਿੱਥੇ ਵੀ ਤੁਸੀਂ ਇਹਨਾਂ ਸ਼ਬਦਾਂ ਦੀ ਹੇਰ-ਫੇਰ ਦੀ ਕੋਈ ਵੀ ਲੋੜ ਨਹੀਂ ਹੁੰਦੀ। ਇੱਥੇ ਬਸ ਤੁਸੀਂ ਪਰਮਾਤਮਾ ਦੇ ਨਾਲ ਸਿੱਧੀ ਭਾਸ਼ਾ ਦੇ ਵਿੱਚ ਗੱਲ ਕਰ ਸਕਦੇ ਹੋ। ਆਪਾਂ ਸ਼ਬਦਾਂ ਨੂੰ ਨਹੀਂ ਬੋਲਣਾ, ਆਪਾਂ ਤਾਂ ਬਸ ਸੋਹਣੇ ਸੋਹਣੇ ਸ਼ਬਦ ਇਕੱਠੇ ਕਰਕੇ ਫਿਰ ਅਰਦਾਸ ਕਰ ਲੈਣੀ ਹੈ, ਤਾਂ ਹੀ ਸਾਡੀ ਅਰਦਾਸ ਫਿਰ ਪੂਰੀ ਹੋ ਜਾਵੇਗੀ। ਕਈ ਵਾਰ ਅਚਾਨਕ ਮੂੰਹੋਂ ਗੱਲ ਨਿਕਲਦੀ ਹੈ ਤੇ ਝਟਪਟ ਹੀ ਪੂਰੀ ਹੋ ਜਾਂਦੀ ਹੈ, ਕਿਉਂਕਿ ਉਹ ਅਰਦਾਸ ਹੁੰਦੀ ਹੈ ਸਾਡੇ ਵੱਲੋਂ ਖੁਦ ਕੀਤੀ, ਕਿਉਂਕਿ ਉਹ ਗੱਲ ਸਾਡੇ ਮਨ ਅੰਦਰੋਂ, ਧੁਰ ਅੰਦਰੋਂ ਨਿਕਲੀ ਹੁੰਦੀ ਹੈ। ਜੋ ਧੁਰ ਅੰਦਰੋਂ ਨਿਕਲਦੀ ਹੈ, ਉਸੇ ਨੂੰ ਹੀ ਤਾਂ ਅਰਦਾਸ ਆਖਦੇ ਹਨ। ਸਾਧ ਸੰਗਤ ਜੀ, ਇੱਕ ਵਾਰੀ ਅਸੀਂ ਕਥਾ ਸੁਣ ਰਹੇ ਸੀ। ਉਸ ਵਿੱਚ ਮਹਾਂਪੁਰਖਾਂ ਨੇ ਦੱਸਿਆ ਕਿ ਕਿਸੇ ਦੀ ਬਦਲੀ ਹੋਈ ਜ਼ਿੰਦਗੀ ਦੀ ਕਹਾਣੀ ਕਹਿੰਦੇ ਸੀ ਕਿ ਕੋਈ ਇਨਸਾਨ ਸੀ ਜੋ ਬੜੇ ਹੀ ਔਗਣਾਂ ਦੇ ਨਾਲ ਭਰਿਆ ਹੋਇਆ ਸੀ, ਸਾਰੇ ਮਾੜੇ ਕਰਮ ਕਰਦਾ ਸੀ, ਸ਼ਰਾਬ ਵੀ ਪੀਂਦਾ ਸੀ ਤੇ ਮਾੜੇ ਕੁਕਰਮ ਵੀ ਕਰਦਾ ਸੀ। ਉਸ ਉੱਪਰ ਇੱਕ ਵੀ ਚੰਗੀ ਆਦਤ ਦਾ ਪਹਿਰਾ ਨਹੀਂ ਸੀ। ਭਾਵੇਂ ਉਹ ਲੋਕ ਵਿਖਾਵੇ ਲਈ ਕਦੇ-ਕਦੇ ਚਲਿਆ ਜਾਂਦਾ ਸੀ, ਪਰ ਉਹ ਆਪਣੀ ਇੱਕ ਡਿਊਟੀ ਸਮਝ ਕੇ ਜਾਂਦਾ ਸੀ, ਪਰ ਉਹ ਗੁਰੂ ਘਰ ਜਾਂਦਾ ਜ਼ਰੂਰ ਸੀ। ਪਰ ਉਸ ਵਿਅਕਤੀ ਦੀ ਇੱਕ ਚੰਗੀ ਗੱਲ ਸੀ ਕਿ ਉਹ ਰੋਜ਼ਾਨਾ ਹੀ ਗੁਰੂ ਘਰੇ ਜਾਂਦਾ ਸੀ, ਭਾਵੇਂ ਉਹ ਲੋਕ ਵਿਖਾਵੇ ਲਈ ਹੀ ਜਾਂਦਾ ਹੋਵੇ, ਪਰ ਉਸ ਨੂੰ ਉਹ ਆਪਣੀ ਇੱਕ ਡਿਊਟੀ ਸਮਝ ਕੇ ਜਾਂਦਾ ਸੀ, ਪਰ ਜਾਂਦਾ ਜ਼ਰੂਰ ਸੀ। ਗੁਰੂ ਘਰ ਜਾ ਕੇ ਪਾਤਸ਼ਾਹ ਜੀ ਦੇ ਦਰਸ਼ਨ ਕਰਦਾ ਤੇ ਕਹਿੰਦੇ ਕਿ ਇੱਕ ਦਿਨ ਉਹ ਆਪਣੇ ਘਰ ਦੇ ਵਿੱਚ ਆਪਣੀ ਦਸਤਾਰ ਬੰਨ੍ਹ ਰਿਹਾ ਸੀ ਤਾਂ ਉਸਦੀ ਪਤਨੀ ਨੇ ਟੀਵੀ ਉੱਤੇ ਮਸਕੀਨ ਜੀ ਦੀ ਕਥਾ ਲਗਾ ਦਿੱਤੀ। ਤਾਂ ਸੰਤ ਮਸਕੀਨ ਜੀ ਨੇ ਗੁਰਬਾਣੀ ਦੀਆਂ ਜੋ ਪੰਕਤੀਆਂ ਪੜ੍ਹੀਆਂ, ਉਹਨਾਂ ਪੰਕਤੀਆਂ ਦੇ ਭਾਵ ਅਰਥ ਕੀਤੇ, ਤਾਂ ਉਹ ਇਨਸਾਨ ਕਹਿੰਦਾ ਹੈ ਕਿ ਮੇਰੇ ਹਿਰਦੇ ਦੇ ਅੰਦਰ ਇੰਜ ਲੱਗਾ ਹੈ ਜਿਸ ਤਰ੍ਹਾਂ ਇਹ ਸਾਰੀਆਂ ਗੱਲਾਂ ਮਸਕੀਨ ਜੀ ਨੇ ਮੈਨੂੰ ਹੀ ਸਮਝਾਈਆਂ ਹੋਣ। ਉਸ ਵਿੱਚ ਸੰਤ ਜੀ ਸਮਝਾ ਰਹੇ ਸਨ ਕਿ ਸਾਡੇ ਕੀਤੇ ਹੋਏ ਪਾਠ, ਸੇਵਾ ਸਭ ਵਿਅਰਥ ਹਨ, ਜੇਕਰ ਅਸੀਂ ਗੁਰੂ ਦੇ ਦੱਸੇ ਹੋਏ ਕੰਮਾਂ ਤੋਂ ਪਰਹੇਜ਼ ਹੀ ਨਹੀਂ ਕਰਦੇ। ਭਾਵ ਕਿ ਜੇਕਰ ਅਸੀਂ ਗੁਰੂ ਘਰ ਜਾਂਦੇ ਹਾਂ ਪਰ ਘਰ ਆ ਕੇ ਸ਼ਰਾਬ ਪੀ ਲੈਂਦੇ ਹਾਂ, ਪਾਠ ਕਰਦੇ ਹਾਂ ਪਰ ਗੁਰੂ ਘਰ ਜਾਂਦੇ ਹੀ ਹਾਂ, ਫਿਰ ਚੋਰੀ, ਠੱਗੀ ਤੇ ਝੂਠ ਵੀ ਬੋਲਦੇ ਹਾਂ, ਫਰੇਬ ਕਰਦੇ ਹਾਂ, ਮੰਦੇ ਕਰਮ ਕਰਦੇ ਹਾਂ। ਉਹ ਸਾਡੇ ਕੀਤੇ ਹੋਏ ਕੰਮਾਂ ਨੇ ਸਾਡੀ ਪੜ੍ਹੀ ਹੋਈ ਗੁਰਬਾਣੀ ਨੂੰ ਵੀ ਵਿਅਰਥ ਕਰ ਦੇਣਾ ਹੈ। ਤੇ ਕਹਿੰਦਾ ਹੈ ਕਿ ਉਹ ਇਨਸਾਨ ਮੇਰੇ ਮਨ ਦੇ ਵਿੱਚ ਉਹ ਸਾਰੀ ਹੀ ਗੱਲ ਦਾ ਇੰਨਾ ਅਸਰ ਹੋਇਆ ਕਿ ਇੰਨਾ ਸਾਰਾ ਦਿਨ ਹੀ ਮੈਂ ਸੋਚਦਾ ਰਿਹਾ। ਮੈਨੂੰ ਲੱਗਾ ਜਿਵੇਂ ਮਹਾਂਪੁਰਖਾਂ ਨੇ ਮੈਨੂੰ ਹੀ ਸਾਰੀਆਂ ਗੱਲਾਂ ਸੁਣਾਈਆਂ ਹੋਣ।
ਤੇ ਦੱਸਦਾ ਹੈ ਕਿ ਮੈਂ ਰੋਜ਼ਾਨਾ ਦੀ ਤਰ੍ਹਾਂ ਕੰਮ ਤੇ ਜਾਣ ਤੋਂ ਪਹਿਲਾਂ ਗੁਰੂ ਘਰ ਜਾ ਕੇ ਮੱਥਾ ਟੇਕਿਆ ਤੇ ਕਹਿੰਦੇ ਕਿ ਮੇਰੇ ਮਨ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਜਾ ਕੇ ਜਦੋਂ ਮੈਂ ਭਾਵੁਕ ਹੀ ਹੋ ਗਿਆ ਤਾਂ ਆਪਣੀ ਗੱਲ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਰੱਖ ਦਿੱਤੀ। ਪਾਤਸ਼ਾਹ ਜੀ, ਮੈਂ ਚਾਹੁੰਦਾ ਹਾਂ ਕਿ ਮੈਂ ਨਵੇਂ ਸਿਰੇ ਤੋਂ ਜ਼ਿੰਦਗੀ ਸ਼ੁਰੂ ਕਰਾਂ, ਇਹਨਾਂ ਵਿਕਾਰਾਂ ਨੂੰ ਛੱਡ ਦੇਵਾਂ, ਇਹਨਾਂ ਮਾੜੀਆਂ ਆਦਤਾਂ ਨੂੰ ਛੱਡ ਦੇਵਾਂ, ਪਰ ਮੈਂ ਨਾ ਬਾਦਸ਼ਾਹ, ਤੁਸੀਂ ਪਾਤਸ਼ਾਹ ਮੇਰੀ ਅਰਦਾਸ ਨੂੰ ਪ੍ਰਵਾਨ ਕਰੋ, ਤੁਸੀਂ ਮੇਰੇ ਤੇ ਕਿਰਪਾ ਕਰੋ, ਮੇਰੇ ਜੀਵਨ ਵਿੱਚ ਸੁਧਾਰ ਹੋ ਜਾਵੇ। ਸਾਧ ਸੰਗਤ ਜੀ, ਪਰਮਾਤਮਾ ਸਾਡੀ ਧੁਰ ਅੰਦਰੋਂ ਨਿਕਲੀ ਹੋਈ ਅਰਦਾਸ ਨੂੰ ਬਹੁਤ ਹੀ ਛੇਤੀ ਪ੍ਰਵਾਨ ਕਰ ਲੈਂਦੇ ਹਨ। ਤਾਂ ਕੀ ਹੋਇਆ ਕਿ ਜਿਨ੍ਹਾਂ ਦੋਸਤਾਂ ਦੇ ਵਿੱਚ ਉਹ ਰੋਜ਼ ਹੀ ਬੈਠ ਕੇ ਸ਼ਰਾਬ ਪੀਂਦਾ ਸੀ, ਜੋ ਆਪਣੇ ਨਸ਼ੇ ਕਰਦਾ ਸੀ, ਮਾੜੇ ਕਰਮ ਕਰਦਾ ਸੀ, ਉਹ ਦਿਨਾਂ ਵਿੱਚ ਹੀ ਉਹਨਾਂ ਦਾ ਸਾਥ ਨਾ ਬਣ ਸਕਿਆ। ਉਹਨਾਂ ਨੂੰ ਕਿਸੇ ਨਾ ਕਿਸੇ ਕੰਮ ਦੇ ਕਾਰਨ ਹੋਰ ਕਿਤੇ ਜਾਣਾ ਪੈ ਜਾਂਦਾ ਸੀ। ਇਸੇ ਤਰ੍ਹਾਂ ਹੀ ਕਹਿੰਦੇ ਕਿ 5-7 ਦਿਨ ਬੀਤ ਗਏ, ਪਰ ਉਹਨਾਂ ਸੰਗੀ ਸਾਥੀਆਂ ਨੂੰ ਮਿਲ ਹੀ ਨਾ ਹੋਇਆ। ਕਹਿੰਦੇ ਕਿ ਹੌਲੀ-ਹੌਲੀ ਕਿਰਪਾ ਹੋਈ, ਉਸ ਨੂੰ ਸਮਝ ਆ ਗਈ ਕਿ ਮੇਰੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਮੇਰੀ ਬਾਂਹ ਫੜ ਲਈ ਹੈ, ਮੇਰੇ ਕਦਮ ਮਾੜੇ ਕਰਮਾਂ ਤੋਂ ਰੋਕ ਲਏ ਹਨ। ਥੋੜ੍ਹੇ ਕੁ ਦਿਨਾਂ ਦੇ ਬਾਅਦ ਉਹਨਾਂ ਨੇ ਸਾਰਿਆਂ ਨੇ ਹੀ ਉਸ ਦਿਨ ਤੋਂ ਬਾਅਦ ਨਸ਼ਾ ਹੀ ਕਰਨਾ ਛੱਡ ਦਿੱਤਾ। ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨੀਂ ਲੱਗ ਗਏ। ਗੁਰੂ ਨਾਨਕ ਪਾਤਸ਼ਾਹ ਜੀ ਦੀ ਕਿਰਪਾ ਵਰਤ ਗਈ। ਜੇ ਅਸੀਂ ਖੁਦ ਨੂੰ ਚਾਹੀਏ ਨਾ ਸਾਧ ਸੰਗਤ ਜੀ, ਤਾਂ ਸਾਡੇ ਉੱਤੇ ਜੇਕਰ ਪਰਮਾਤਮਾ ਦੀ ਕਿਰਪਾ ਹੋ ਜਾਵੇ ਤਾਂ ਅਸੀਂ ਗੁਰੂ ਤੇ ਭਰੋਸਾ ਰੱਖ ਕੇ ਅਰਦਾਸ ਬੇਨਤੀ ਕਰੀਏ ਤਾਂ ਜ਼ਰੂਰ ਪ੍ਰਵਾਨ ਹੋ ਜਾਵੇਗੀ। ਤੇ ਜਦੋਂ ਵੀ ਅਸੀਂ ਗੁਰੂ ਘਰ ਜਾਂਦੇ ਹਾਂ ਤਾਂ ਇਹਨਾਂ ਗੱਲਾਂ ਦਾ ਖਾਸ ਧਿਆਨ ਰੱਖੀਏ ਕਿ ਜਦੋਂ ਵੀ ਅਰਦਾਸ ਕਰਨੀ ਹੈ, ਖੁਦ ਕਰਨੀ ਹੈ। ਕਈ ਬੀਬੀਆਂ ਭੈਣਾਂ ਸਵਾਲ ਕਰਦੀਆਂ ਹਨ ਕਿ ਸਾਡਾ ਪਤੀ ਸ਼ਰਾਬ ਪੀਂਦਾ ਹੈ, ਮੇਰਾ ਬੱਚਾ ਸ਼ਰਾਬ ਪੀਂਦਾ ਹੈ, ਜਾਂ ਕਈ ਘਰ ਦੀਆਂ ਹੋਰ ਵੀ ਪ੍ਰੋਬਲਮਸ ਹੁੰਦੀਆਂ ਹਨ, ਜਾਂ ਕਈ ਨੌਜਵਾਨ ਆਪਣੇ ਬੱਚੇ ਬੜੀਆਂ ਹੀ ਸਮੱਸਿਆਵਾਂ ਆਪਣੇ ਕਮੈਂਟ ਬਾਕਸ ਦੇ ਵਿੱਚ ਦੱਸਦੇ ਹਨ ਜੀ ਕਿ ਸਾਨੂੰ ਕੋਈ ਹੱਲ ਦੱਸ ਦਿਓ, ਸਾਨੂੰ ਕੋਈ ਜੁਗਤੀ ਹੀ ਦੱਸ ਦਿਓ। ਇਹ ਅਰਦਾਸ ਕਰੋ ਪਰਮਾਤਮਾ ਜੀ ਦੇ ਅੱਗੇ। ਆਪਣੀ ਅਰਦਾਸ ਸਭ ਨਾਲੋਂ ਵਧੀਆ ਤਰੀਕੇ ਦੇ ਨਾਲ ਤੁਸੀਂ ਹੀ ਕਰ ਸਕਦੇ ਹੋ। ਤੇ ਜਦੋਂ ਵੀ ਕੋਈ ਸਮੱਸਿਆ ਹੁੰਦੀ ਹੈ ਜੀਵਨ ਦੇ ਵਿੱਚ, ਜਾਂ ਕੋਈ ਵੀ ਦੁੱਖ ਆ ਜਾਂਦਾ ਹੈ, ਜਾਂ ਮੁਸ਼ਕਲ ਹੀ ਆ ਜਾਂਦੀ ਹੈ, ਤਾਂ ਗੁਰੂ ਘਰ ਜਾ ਕੇ ਗੁਰੂ ਦੇ ਅੱਗੇ ਅਰਦਾਸ ਬੇਨਤੀ ਕਰਨੀ ਨਾ ਭੁੱਲੋ ਤੇ ਆਪਣੇ ਮਨ ਦੇ ਵਿੱਚ ਇਹੀ ਸੋਚੋ ਕਿ ਪਰਮਾਤਮਾ ਮੇਰੇ ਹਾਜ਼ਰ ਨਾਜ਼ਰ ਹਨ, ਮੇਰੇ ਅੰਦਰ ਹੀ ਪਰਮਾਤਮਾ ਜੀ ਦਾ ਵਾਸ ਹੈ। ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਨਤਮਸਤਕ ਹੋ ਜਾਓ ਤੇ ਆਪਣੀਆਂ ਮੁਸ਼ਕਿਲਾਂ ਪਰਮਾਤਮਾ ਜੀ ਦੇ ਨਾਲ ਸਾਂਝੀਆਂ ਕਰੋ। ਪਰਮਾਤਮਾ ਜੀ ਦੇ ਵੱਲੋਂ ਜਿਹੜਾ ਸਾਨੂੰ ਹੁਕਮਨਾਮਾ ਸਾਹਿਬ ਬਖਸ਼ਿਆ ਹੈ, ਉਸ ਹੁਕਮਨਾਮੇ ਰਾਹੀਂ ਹੀ ਪਰਮਾਤਮਾ ਜੀ ਸਾਨੂੰ ਹੱਲ ਦੇ ਦਿੰਦੇ ਹਨ, ਜੋ ਮੁੱਖ ਵਾਕ ਸਾਡੇ ਸਵਾਲਾਂ ਦਾ ਹੀ ਜਵਾਬ ਬਣ ਜਾਂਦਾ ਹੈ। ਕਈ ਵਾਰ ਜਦੋਂ ਸਾਡੀ ਪਰਮਾਤਮਾ ਦੇ ਨਾਲ ਇੱਦਾਂ ਦੀ ਮੁਲਾਕਾਤ ਹੋਣੀ ਸ਼ੁਰੂ ਹੋ ਜਾਂਦੀ ਹੈ ਤਾਂ ਸਾਨੂੰ ਮੁਲਾਕਾਤ ਦਾ ਤਾਂ ਸਾਨੂੰ ਸਾਡੀ ਮੁਸ਼ਕਿਲ ਦਾ ਹੱਲ ਮਿਲ ਜਾਂਦਾ ਹੈ। ਇਸ ਲਈ ਜਦੋਂ ਵੀ ਅਸੀਂ ਗੁਰਦੁਆਰਾ ਸਾਹਿਬ ਜਾਂਦੇ ਹਾਂ, ਗੁਰੂ ਦੇ ਦਰਸ਼ਨ ਕਰਕੇ ਦੁੱਖ ਦਰਦ ਅਸੀਂ ਆਪਣੇ ਸਿਰਫ ਪਰਮਾਤਮਾ ਦੇ ਨਾਲ ਹੀ ਸਾਂਝੇ ਕਰਨੇ ਹਨ, ਨਾ ਕਿ ਦੁਨਿਆਵੀ ਲੋਕਾਂ ਦੇ ਨਾਲ, ਕਿਉਂਕਿ ਦੁਨਿਆਵੀ ਲੋਕ ਤਾਂ ਸਾਡਾ ਮਜ਼ਾਕ ਉਡਾਉਣਗੇ, ਸਾਡੇ ਪਰਮਾਤਮਾ ਜੀ ਸਾਡਾ ਮਜ਼ਾਕ ਨਹੀਂ ਉਡਾਉਣਗੇ, ਉਹ ਸਾਡੀਆਂ ਮੁਸ਼ਕਿਲਾਂ ਦਾ ਅੰਤ ਹੀ ਕਰ ਦੇਣਗੇ। ਪਰਮਾਤਮਾ ਜੀ ਦੇ ਚਰਨਾਂ ਵਿੱਚ ਅਰਦਾਸ ਕਰਿਆ ਕਰੋ, ਦੁੱਖ ਸੁੱਖ ਸਾਂਝਾ ਕਰਿਆ ਕਰੋ। ਪਰਮਾਤਮਾ ਜੀ ਸਾਰੀਆਂ ਹੀ ਅਰਦਾਸਾਂ ਬੇਨਤੀਆਂ ਕਬੂਲ ਕਰ ਲੈਂਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।